ਅਦੇ ਛੋਟੇ ਭਾਈ ਸਨ ਤੇ ਬਹੁਤ ਲੰਬਾ عرصਾ ਜ਼ਿੰਦਗੀ ਦਾ ਜ਼ਿਆਦਾ ਉਹਨਾਂ ਨੇ ਕਾਂਗਰਸ 'ਚ ਹੀ گزارਿਆ ਜੀ ਕੌਂਸਲ ਵੀ ਤਿੰਨ ਵਾਰ ਦੇ ਜਦੋਂ ਅਜ ਤੋਂ 11 ਸਾਲ ਪਹਿਲੇ 12 ਸਾਲ ਪਹਿਲੇ ਮੈਨੂੰ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ ਤੇ ਮੈਂ ਆਪਣੇ ਕਾਂਗਰਸ ਦੇ ਸਾਰੇ ਹੀ ਸ਼ਹਿਰ ਦੇ ਆਪਣੇ ਲੀਡਰਸ ਤੇ ਕਹਿਣ ਤੇ ਗੋਗੀ ਸਾਹਿਬ ਨੂੰ ਸ਼ਹਿਰ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਦਾ ਪ੍ਰਧਾਨ ਵੀ ਬਣਾਇਆ ਸੀ ਤੇ ਪਿਛਲੀ ਕਾਂਗਰਸ ਗਵਰਨਮੈਂਟ ਦੇ ਵਿੱਚ ਚੇਅਰਮੈਨ ਵੀ ਪੀਐਸਆਈ ਸੀ ਰਹੇ ਨੇ ਉਹ ਤੋ ਸਾਨੂੰ ਬਹੁਤ ਗਹਿਰੇ ਦੁੱਖ ਹੈ ਇਸ ਗੱਲ ਦਾ ਕਿ ਬਹੁਤ ਹੀ ਮਿਲਨਸਾਰ ਸੀ ਤੇ ਪ੍ਰੇਮ ਪਿਆਰ ਸਾਰਿਆਂ ਨਾਲ ਰੱਖਣ ਵਾਲੇ ਸਨ। ਕੋਈ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਚ ਅਰਦਾਸ ਕਰਾਂਗੇ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਬਖਸ਼ਣ ਤੇ ਪ੍ਰਵਾਰਤ ਮਿਹਰ ਭਰਿਆ। ਬਹੁਤ ਦੁਖਦਾਈ ਘਟਨਾ ਹੈ। ਔਰ ਇੱਕ ਐਸਾ ਵਿਅਕਤੀ ਸੀਗਾ ਜਿਹੜਾ ਕ੍ਰਾਸ ਪਾਰਟੀ ਲਾਈਨ ਜੀ ਦੇ ਰਿਸ਼ਤੇ ਸਨ। ਇਸ ਕਰਕੇ ਆਪ ਦੇ ਫਰਜ਼ਾਂ ਦੀ ਪੂਰਤੀ ਕਰਦੇ ਹੋਇਆ ਅਸੀਂ ਅੱਜ ਪਰਿਵਾਰ ਦੇ ਨਾਲ ਸਾਰੀ ਕਾਂਗਰਸ ਸਮੁੱਚੀ ਕਾਂਗਰਸ ਦੇ ਲੋਕ ਅਸੀਂ ਬਾਜਬਾਦ ਸਾਹਿਬ ਵੀ ਸਪੈਸ਼ਲ ਆਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਉਹਨਾਂ ਦਾ ਵੀ ਆਪਣਾ ਰਿਸ਼ਤਾ ਸੀ ਉਹਨਾਂ ਦੇ ਨਾਲ ਕਿਉਂਕਿ ਜਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਨ ਸੋ ਕਾਂਗਰਸ ਦੇ ਨਾਲ ਬੇਸ਼ੱਕ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ ਸਨ ਲੇਕਿਨ ਸਾਡੇ ਨਾਲ ਉਹਨਾਂ ਦੇ ਗੂੜੇ ਰਿਸ਼ਤੇ ਸਨ ਸਾਡੇ ਨਾਲ ਉਹਨਾਂ ਦੇ ਨਿੱਘੇ ਰਿਸ਼ਤੇ ਸਨ ਅਸੀਂ ਇਸ ਕਰਕੇ ਅੱਜ ਪਰਵਾਰ ਨਾਲ ਮੁਕਸਾਜਾ ਕਰ ਰਹੇ ਹਾਂ